ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Amritpal Singh Aklia। ਅੱਜ ਦੀ ਸਟੋਰੀ ਇੱਕ ਵੱਖਰੀ ਹੈ। ਸੋਚੋ ਤੁਸੀਂ ਇੱਕ ਰੇਲਵੇ ਸਟੇਸ਼ਨ ਜਾਂ ਬੱਸ ਸਟਾਪ 'ਤੇ ਜਾ ਰਹੇ ਹੋ, ਤੁਹਾਨੂੰ ਉੱਥੇ ਭਿਖਾਰੀਆਂ ਦੀ ਆਮ ਹੀ ਭੀੜ ਮਿਲ ਜੂ। ਕਈ ਵਾਰੀ ਤਾਂ ਅਸੀਂ ਤਰਸ ਮੰਨ ਕੇ ਉਹਨਾਂ 'ਤੇ ਸੋਚਦੇ ਹਾਂ ਵੀ ਇਹਨਾਂ ਨੂੰ ਕੋਈ ਦਾਨ ਦਿੱਤਾ ਜਾਵੇ। ਕਈ ਕਈ ਵਾਰੀ ਤਾਂ ਅਸੀਂ ਏਡੇ ਕੁ ਲਾਪਰਵਾਹ ਹੋ ਜਾਂਦੇ ਹਾਂ, ਬੈਠੇ ਬੈਠੇ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਹਾਂ ਜੀ ਚੱਲ ਬੇਟਾ ਉਸਕੋ ਦਾਨ ਦੇ ਦਿਓ, ਜਾਂ ਚਾ ਬੇਟਾ ਉਹਨੂੰ ਅੰਕਲ ਨੂੰ ਦੇ ਆ ਕੁਛ। ਕਦੇ ਸੋਚਿਆ ਵੀ ਉਹ ਭਿਖਾਰੀ ਜੇ ਤੁਹਾਡੇ ਬਾਤ ਪੈ ਗਿਆ, ਤੁਹਾਡੇ ਬੱਚਿਆਂ ਦੇ ਬਾਤ ਪੈ ਗਿਆ, ਕਿੱਥੇ ਤੱਕ ਜਾ ਸਕਦਾ, ਕਿੱਡਾ ਨੁਕਸਾਨ ਹੋ ਸਕਦਾ ਤੁਹਾਡਾ, ਕਿੰਨਾ ਕੁ ਕਾਤਲ ਬੰਦਾ ਹੋ ਸਕਦਾ ਉਹ ਭਿਖਾਰੀ ਦੇ ਰੂਪ ਵਿੱਚ। ਮੇਰਾ ਮਤਲਬ ਤੁਹਾਨੂੰ ਕੋਈ ਡਰਾਉਣਾ ਜਾਂ ਭਿਖਾਰੀਆਂ ਨੂੰ ਨਾ ਦਾਨ ਦੇਣ 'ਤੇ ਨਹੀਂ ਗਾ, ਮੇਰਾ ਉਹ ਮਤਲਬ ਕੋਈ ਨਹੀਂ, ਕਿਉਂਕਿ ਮੇਰੀ ਇੱਕ ਸਟੋਰੀ ਇੱਕ ਭਿਖਾਰੀ 'ਤੇ ਆਧਾਰਿਤ ਆ। ਕਿੱਦਾਂ ਇੱਕ ਇੰਡੋਨੇਸ਼ੀਆ ਦੇ ਸੈਂਟਰਲ ਜਾਵਾ ਦੇ ਪਿੰਡਾਂ ਦੇ ਨੇੜੇ ਦਾ ਭਿਖਾਰੀ ਕਿੰਨਾ ਕੁ ਘਾਤਕ ਸੀਰੀਅਲ ਬੇਬੀ ਸੀਰੀਅਲ ਕਿਲਰ ਬਣ ਜਾਂਦਾ ਗਾ, ਜਿਹੜਾ ਕਿ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ, ਜਿਨ੍ਹਾਂ ਦੇ ਵਿੱਚੋਂ ਬਾਰਾਂ ਤਾਂ ਉਹਨੇ ਮੰਨ ਲਏ ਸੀਗੇ। ਅਤੇ ਇੱਕ ਇਨੋਸੈਂਟ ਬੱਚੇ ਤੋਂ ਲੈ ਕੇ ਇੱਕ ਕ੍ਰਿਮੀਨਲ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਅਤੇ ਕਿੱਦਾਂ ਇੱਕ ਇਨੋਸੈਂਟ ਬੁਆਏ ਵੱਡਾ ਹੋ ਕੇ Robot Gedek ਨਾਂ ਦੇ ਕੇਸ ਨਾਲ ਜਾਣਿਆ ਜਾਣ ਲੱਗਿਆ। ਕਵਰ ਕਰਦੇ ਹਾਂ ਸਟੋਰੀ ਨੂੰ। ਉਸ ਤੋਂ ਪਹਿਲਾਂ ਇਹ ਸਟੋਰੀ ਬਣਾਉਣ ਦਾ ਕਾਰਨ ਮੈਂ ਨਾਲ ਐਡ ਕਰ ਦੇਣਾ। ਇੱਕ ਭੈਣ ਨੇ ਟਿਕਟੋਕ ਤੋਂ ਸਿੱਧਾ ਉਹਨੇ ਮੈਸੇਜ ਪਾਇਆ ਮੈਨੂੰ ਟਿਕਟੋਕ 'ਤੇ, ਨੰਬਰ ਭੇਜੋ। ਰੂਡਲੀ ਜੇ ਸੀਗਾ, ਮੈਂ ਇਗਨੋਰ ਕਰਤਾ, ਮੈਂ ਕਿਹਾ ਕੋਈ ਹੋਣਾ ਇੱਦਾਂ ਹੀ। ਅਤੇ ਫਿਰ ਉਹਨੇ ਕਿਹਾ ਪਲੀਜ਼ ਸੈਂਡ ਨੰਬਰ। ਮੈਂ ਉਹਨਾਂ ਨੂੰ ਨੰਬਰ ਭੇਜਿਆ ਅਤੇ ਉਹਨਾਂ ਨੇ ਆ ਐਡ ਕਰੂੰਗਾ ਨਾਲ ਮੈਂ ਸਕਰੀਨਸ਼ਾਟ, ਠੀਕ ਹੈ। ਅਤੇ ਉਹਨਾਂ ਨੇ ਪਹਿਲਾ ਮੈਸੇਜ ਪਾਇਆ ਹਾਏ। ਮੈਂ ਉਹਨਾਂ ਨੂੰ ਰਿਪਲਾਈ ਕਰਿਆ, would you mind telling me who is this, ਵੀ ਤੁਸੀਂ ਕੌਣ ਹੋ ਮੈਨੂੰ ਦੱਸੋਗੇ, ਮੈਨੂੰ ਕੀ ਪਤਾ ਹੁਣ ਮੈਂ ਬਾਹਰ ਬੈਠਾ, ਕਿਸੇ ਕਿਸੇ ਦਾ ਵੀ ਮੈਸੇਜ ਆ ਸਕਦਾ ਅਤੇ ਕੰਮ ਰਿਲੇਟਡ ਵੀ ਹੋ ਸਕਦਾ ਕੁਛ ਵੀ। ਉਹਨਾਂ ਨੇ ਰਿਪਲਾਈ ਕੀਤਾ ਟਿਕਟੋਕ 'ਤੇ ਹੁਣੇ ਨੰਬਰ ਲਿਆ ਸੀ। ਮੈਂ ਰਿਪਲਾਈ ਕੀਤਾ, ਮੈਂ ਹਾਂ ਓਕੇ ਭੈਣ ਜੀ। ਅਤੇ ਉਹਨਾਂ ਨੇ ਮੂਹਰੋਂ ਮੈਸੇਜ ਪਾਇਆ, ਤੁਹਾਡੇ ਕਿਸੇ ਨੇ ਕਮੈਂਟ ਕੀਤਾ ਸੀ ਵੀ ਹੋਰ ਵੀ ਬਹੁਤ ਸਾਰੀ ਪ੍ਰੋਬਲਮ ਨੇ ਸਾਡੀ, ਤੁਸੀਂ ਇੱਕ ਕੁੜੀ ਦੇ ਕੇਸ ਨੂੰ ਲੈ ਕੇ ਇੰਨੇ ਸੀਰੀਅਸ ਕਿਉਂ? ਗਾਹਾਂ ਉਹਨਾਂ ਨੇ ਲਿਖਿਆ ਮੇਰਾ ਵੀ ਸੇਮ ਹੀ ਵਿਚਾਰ ਹੈ, ਇੱਦਾਂ ਉਹਨਾਂ ਨੇ ਕਿਹਾ।
ਮੈਂ ਗੱਲ ਨਹੀਂ ਸਮਝਿਆ, ਮੈਂ ਕਿਹਾ ਕੀ ਮਤਲਬ ਆ। ਮੈਂ ਉਹਨਾਂ ਨੂੰ ਪਾਇਆ, ਮੈਂ ਕਿਹਾ ਕੀ ਮਤਲਬ ਆ? ਮੈਂ ਇੱਕ ਬੱਚੇ ਦੀ ਵੀਡੀਓ ਭੇਜੂੰ ਹੈਂ, ਜੇ ਇੰਨੀ ਫਿਕਰ ਆ ਸਮਾਜ ਦੀ ਤਾਂ ਉਹਨਾਂ ਕੰਜਰਾਂ ਨੂੰ ਕੁਝ ਬੋਲੀ। ਇਸ ਕੁੜੀ ਨੇ ਮੈਨੂੰ ਮੈਸੇਜ ਪਾਇਆ ਇਹ, ਅਤੇ ਮੈਂ ਸੋਚਿਆ, ਮੈਂ ਕਿਹਾ ਕੋਈ ਬੱਚੇ ਦੀ ਕਿਸੇ ਨੇ ਮਾਰ ਕੁੱਟ ਕੀਤੀ ਹੋਣੀ, ਕੋਈ ਇੱਦਾਂ ਦੀ ਹੋਣੀ ਆ, ਅਤੇ ਮੈਂ ਕਿਹਾ ਓਕੇ ਭੈਣੇ। ਅਤੇ ਫਿਰ ਉਹ ਤੋਂ ਬਾਅਦ ਮੈਂ ਉਹਨੂੰ ਪਾ ਰਿਹਾ ਸੀ ਭੇਜੋ, ਅਤੇ ਉਹ ਕੁਛ ਇੱਦਾਂ ਹੀ ਜੇ ਆਟੋਮੈਟਿਕ ਜੇ ਜਿਹੜਾ ਬਣ ਜਾਂਦਾ ਹੁੰਦਾ ਮੈਸੇਜ ਬਣ ਗਿਆ, ਅਤੇ ਮੈਂ ਭੇਜਤਾ। ਅਤੇ ਉਹਨਾਂ ਨੇ ਬਾਅਦ 'ਚ ਦੇਖਿਆ ਤਾਂ ਮੈਂ ਵੀ ਇਹ ਤਾਂ ਕੁਛ ਹੋਰ ਹੀ ਬਣ ਗਿਆ, ਅਤੇ ਮੈਂ ਡਿਲੀਟ ਕਰਤਾ। ਉਹਨਾਂ ਨੇ ਕਿਹਾ ਕੀ ਡਿਲੀਟ ਕੀਤਾ? ਨੋਰਮਲ 'ਚ ਕਲੀਅਰ ਕਰਦਾ ਮੈਂ ਵੀ ਗੱਲ ਕਿਸੇ ਮਿਸਅੰਡਰਸਟੈਂਡਿੰਗ ਨਾ ਰਹਿ ਜੇ ਗੱਲ 'ਚ। ਅਤੇ ਉਹ ਤੋਂ ਬਾਅਦ ਮੈਂ ਕਿਹਾ ਕੁਝ ਨਹੀਂ ਭੈਣੇ ਮੇਰੀਏ, ਆਟੋ ਸਪੈਲਡ ਹੋ ਗਿਆ ਸੀ, ਵੀ ਮਤਲਬ ਕਿ ਆਟੋਮੈਟਿਕ ਜਿਹੜਾ ਲਿਖਦੇ ਹੁੰਦੇ ਆ ਉਹਨੇ ਹੋਰ ਕੁਛ ਜਿਹਾ ਬਣਾ ਤਾ ਸੀਗਾ, ਅਤੇ ਕੋਈ ਗਲਤ ਨਹੀਂ ਸੀਗਾ, ਅਤੇ ਵੀ ਉਸ ਕਰਕੇ ਮੈਂ ਡਿਲੀਟ ਕਰਤਾ। ਉਹ ਕਹਿੰਦੇ ਪੜ੍ਹ ਲਿਆ ਸੀ ਮੈਂ, ਨੋਟੀਫਿਕੇਸ਼ਨ 'ਚ ਸਮਝ ਜਾਂਦੇ, ਉੱਪਰ ਨੋਟੀਫਿਕੇਸ਼ਨ 'ਚ ਆਪਾਂ ਨੂੰ ਨਾ ਮੈਸੇਜ ਦਿਖ ਜਾਂਦਾ ਹੁੰਦਾ ਕਈ ਕਈ ਫੋਨਾਂ 'ਤੇ ਵੀ ਕੀ ਲਿਖਿਆ ਆਇਆ ਹੈਗਾ। ਫਿਰ ਆਹ ਡਿਸਟਰਬਿੰਗਸ ਵੀਡੀਓ ਬਹੁਤ ਮਤਲਬ ਕਿ ਘਿਲਾਉਣੀ ਵੀਡੀਓ ਆਈ ਮੇਰੇ ਕੋਲੇ, ਅਤੇ ਮੈਂ ਚੁੱਪ ਹੋ ਗਿਆ। ਮੇਰੇ ਕੋਲ ਕੋਈ ਰਿਪਲਾਈ ਨਹੀਂ ਸੀ ਵੀ ਮੈਂ ਇਹ 'ਤੇ ਜਵਾਬ ਕੀ ਦੇਵਾਂ। ਮੈਂ ਵੀਡੀਓ ਬਲਰ ਕਰਤੀ ਆ ਤੁਹਾਡੇ ਕੋਲੇ, ਮੇਰੇ ਕੋਲੇ ਸਾਰੀ ਸਾਬਤੀ ਵੀਡੀਓ ਆਈ ਹੈ ਇੱਦਾਂ। ਮੈਂ ਚੁੱਪ ਹੋ ਗਿਆ, ਮੇਰੇ ਕੋਲੇ ਕੋਈ ਜਵਾਬ ਨਹੀਂ ਸੀ ਇਹਦਾ ਵੀ ਮੈਂ ਇਹ 'ਤੇ ਵੀਡੀਓ ਬਣਾਵਾਂ ਕਿਵੇਂ ਬਣਾਵਾਂ, ਕੀ ਬੋਲਦੇ ਆ ਤੇ ਕਿੱਦਾਂ ਬੋਲਦੇ ਆ ਕਿਵੇਂ, ਠੀਕ ਹੈ ਨਾ, ਪਰਿਵਾਰਾਂ ਵਾਲੇ ਸਾਰੇ, ਤੇ ਇਹ 'ਤੇ ਕਿਵੇਂ ਓਪਨਲੀ ਮੈਂ ਬੋਲਦੇ ਆ। ਗਲਤ ਹੋਇਆ, ਬਹੁਤ ਗਲਤ ਹੋਇਆ, ਠੀਕ ਹੈ ਨਾ। ਫਿਰ ਉਹਨਾਂ ਦਾ ਮੈਸੇਜ ਆਇਆ ਉਦੋਂ ਬਾਅਦ, ਹੈਗੀ ਹਿੰਮਤ ਵੀਡੀਓ ਬਣਾਉਣ ਦੀ ਇਹਦੇ 'ਤੇ, ਜੇ ਐਵੇਂ ਜਾਂ ਐਵੇਂ ਟਿਕਟੋਕ 'ਤੇ ਜੀ ਕੀਤਾ ਬੋਲ ਦੇਣਾ, ਵੀ ਮਤਲਬ ਕਿ ਜਿਹੜਾ ਕੋਈ ਤੇਰਾ ਜੀ ਕੀਤਾ ਟਿਕਟੋਕ 'ਤੇ ਉੱਦਾਂ ਬੋਲ ਦੇਣਾ, ਜਾਂ ਇਹ 'ਤੇ ਹਿੰਮਤ ਹੈਗੀ ਆ ਬੁਲਾਉਣ ਬੋਲਣ ਦੀ। ਮੈਂ ਕੁਛ ਨਹੀਂ ਰਿਪਲਾਈ ਕੀਤਾ। ਉਹ ਤੋਂ ਬਾਅਦ ਮੈਂ ਬਸ ਇੱਦਾਂ ਹੀ ਚੁੱਪ ਹੋ ਗਿਆ। ਮੈਂ ਬਹੁਤ ਸੋਚਿਆ, ਮੈਂ ਕਿਹਾ ਵੀ ਕੀ ਕੀਤਾ ਜਾਵੇ ਇਹਦਾ, ਕੀ ਕੀਤਾ ਜਾਵੇ, ਕਿਵੇਂ ਵੀਡੀਓ, ਕੀ ਵੀਡੀਓ ਬਣਾਵੇ। ਫਿਰ ਮੈਂ ਇੱਦਾਂ ਇੱਦਾਂ ਸਟੋਰੀਆਂ ਚੈੱਕ ਕਰਦਾ ਗਿਆ, ਕਾਮਾਰਾਨ ਸੈਂਟਰਲ ਜਾਵਾ ਜਕਾਰਤਾ ਵਾਲੀ ਸਾਈਡ ਪਿੰਡਾਂ ਦੀ ਖਬਰ, ਉਹ ਸਟੋਰੀ ਸਮਝ ਗਏ। ਹੁਣ ਇਹ 'ਤੇ ਮੈਂ ਸਿੱਧਾ ਬੋਲਦਾ ਉੱਠ ਕੇ ਵੀ ਆਹ ਇੱਦਾਂ ਹੋਇਆ, ਕਿਸੇ ਨੇ ਕੋਈ ਉਹ ਨਹੀਂ ਕਰਨਾ ਸੀਗਾ, ਇੰਟਰਸਟ ਨਹੀਂ ਦਿਖਾਉਣਾ ਸੀ ਚੀਜ਼ ਦੇ ਵਿੱਚ। ਅਤੇ ਮੈਂ ਸੋਚਿਆ ਕਿਉਂ ਨਾ ਸਟੋਰੀ ਕਵਰ ਕਰਕੇ ਗੱਲ ਨੂੰ ਅੱਗੇ ਰੱਖਿਆ ਜਾਵੇ। ਮੈਂ ਡਿਸਕਸ ਕਰੂੰ ਇਹ ਵੀਡੀਓ 'ਤੇ ਬਾਅਦ 'ਚ ਤੁਹਾਡੇ ਸਾਹਮਣੇ ਇਹ ਬੰਦੇ ਦਾ ਚਿਹਰਾ ਲੈ ਕੇ ਆਊਂਗਾ, ਠੀਕ ਆ, ਜਿਹੜਾ ਹੈਗਾ ਗਾ ਵੀਡੀਓ ਦੇ ਵਿੱਚ, ਕਿਉਂਕਿ ਪੂਰੀ ਚੰਗੀ ਤਰ੍ਹਾਂ ਕਿਸੇ ਨੂੰ ਵੀਡੀਓ ਪਲੇ ਕਰਨ 'ਤੇ ਹੀ ਪਤਾ ਲੱਗੂ। ਮੈਂ ਕੋਸ਼ਿਸ਼ ਕਰੂੰ ਵੀਡੀਓ ਇਕੱਲੇ ਇਹਦੇ ਫੇਸ ਦੀ ਪਲੇ ਕੀਤੀ ਜਾਵੇ, ਇਹ ਬੱਚੇ ਦੇ ਫੇਸ ਦੀ ਪਲੇ ਕੀਤੀ ਜਾਵੇ, ਤਾਂ ਕਿ ਤੁਹਾਨੂੰ ਸਿਆਣ ਆ ਸਕੇ ਇਹਦੀ, ਅਤੇ ਇਹ ਦੇ ਤੱਕ ਤੁਸੀਂ ਰੀਚ ਕਰ ਸਕੋ ਜਿਹੜੇ ਵੀ ਪਿੰਡ ਦੇ ਹੋਣੇ ਆ। ਤਾਂ ਇਹਨੂੰ ਪਕੜ ਕੇ ਜੇ ਕਿਸੇ ਨੂੰ ਇਹ ਸਿਆਣ ਚਾਹੁੰਦਾ ਤਾਂ ਸਾਰੀ ਵੀਡੀਓ ਮੈਂ ਉਹਨੂੰ ਪਰਸਨਲੀ ਸੈਂਡ ਕਰ ਸਕਦਾ, ਜੇ ਤੇ ਕਿਸੇ ਨੇ ਕੋਈ ਉੱਤਾ ਚੱਕਣਾ ਤਾਂ। ਤੇ ਕਹਾਣੀ ਸ਼ੁਰੂ ਕਰਦੇ ਹਾਂ।
ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਛਿਆਨਵੇਂ ਤੱਕ ਇੰਡੋਨੇਸ਼ੀਆ ਦੇ ਜਕਾਰਤਾ ਵਾਲੀ ਸਾਈਡ, ਸੈਂਟਰਲ ਜਾਵਾ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਚਾਰ ਲਾਸ਼ਾਂ ਮਿਲੀਆਂ ਬੱਚਿਆਂ ਦੀਆਂ, ਜਿਹੜੀਆਂ ਬੁਰੀ ਤਰ੍ਹਾਂ ਇੰਜਰਡ ਸੀਗੀਆਂ। ਉਹਨਾਂ ਦੇ ਢਿੱਡ ਪਾੜੇ ਗਏ ਸੀਗੇ ਤੇ ਉਹਨਾਂ ਦੇ ਪ੍ਰਾਈਵੇਟ ਪਾਰਟ ਬੁਰੀ ਤਰ੍ਹਾਂ ਇੰਜਰਡ ਸੀਗੇ। ਉਦੋਂ ਬਾਅਦ ਤਿੰਨ ਲਾਸ਼ਾਂ ਹੋਰ ਮਿਲੀਆਂ। ਇਹ ਸੀਗੀਆਂ ਪਿੰਡ of copy, east side of Jakarta. Police ਨੇ ਸੇਮ ਸਿਚੁਏਸ਼ਨ ਦੇ ਵਿੱਚ ਮਿਲੀਆਂ, ਸੇਮ ਹਾਲਾਤਾਂ ਦੇ ਵਿੱਚ, ਢਿੱਡ ਪਾੜੇ, ਜ਼ਖਮੀ ਤੇ ਪ੍ਰਾਈਵੇਟ ਪਾਰਟ ਸੀਗੇ ਜਿਹੜੇ ਬਹੁਤ ਬੁਰੀ ਤਰ੍ਹਾਂ ਇੰਜਰਡ। ਤੇ ਪੁਲਿਸ ਨੇ ਸਾਰੀ ਇਨਵੈਸਟੀਗੇਸ਼ਨ ਕਰੀ, ਕਿਤੋਂ ਕੁਛ ਨਾ ਲੱਭਿਆ। ਉੱਪਰੋਂ ਲੈ ਕੇ ਥੱਲਿਓਂ ਤੱਕ ਸਭ ਕੁਝ ਖੰਗਾਲ ਮਾਰੇ ਕ੍ਰਿਮੀਨਲਾਂ ਦੇ ਕੇਸ, ਉਹਨਾਂ ਨੂੰ ਕੋਈ ਕਲੂ ਨਾ ਮਿਲਿਆ ਤੇ ਜ਼ੀਰੋ ਜਿਹੜਾ ਸੀਗਾ ਵਿਟਨੈਸ, ਕਿਤੇ ਗੱਲ ਰਾਹ ਨਾ ਪਈ। ਫਿਰ ਗੱਲ ਆਲਮੋਸਟ ਕੇਸ ਠੰਡਾ ਪੈ ਹੀ ਚੁੱਕਿਆ ਸੀਗਾ। ਜੁਲਾਈ ਉੱਨੀ ਸੌ ਛਿਆਨਵੇਂ ਦੇ ਵਿੱਚ ਇੱਕ ਹੋਰ ਅੱਠਵੇਂ ਬੱਚੇ ਦੀ ਲਾਸ਼ ਮਿਲੀ, ਸੇਮ ਹਾਲਾਤਾਂ ਦੇ ਵਿੱਚ, ਢਿੱਡ ਕੱਟਿਆ ਹੋਇਆ, ਉਹੀ ਹਾਲਾਤ, ਭੇਦ ਭਰੇ ਤਰੀਕੇ ਨਾਲ। ਤੇ ਪਰ ਇਸ ਵਾਰ ਗਵਾਹ ਸਾਹਮਣੇ ਆਏ ਤੇ ਇੱਕ ਨਾਂ ਸਾਹਮਣੇ ਆਇਆ ਨਿਕਲ ਕੇ, ਸਸਪੈਂਤੋ। ਗਵਾਹਾਂ ਨੇ ਗਵਾਹੀ ਦਿੱਤੀ ਤੇ ਕਿਹਾ ਵੀ ਕੁਝ ਟਾਈਮ ਪਹਿਲਾਂ ਇਹ ਬੱਚੇ ਨਾਲ ਆਹ ਬੰਦੇ ਨੂੰ ਗੱਲ ਕਰਦੇ ਦੇਖੇ, ਤੇ ਪਰ ਸੁਸਾਇਟੀ ਦੇ ਵਿੱਚ ਉਹ ਬੰਦੇ ਦਾ ਵੱਖਰਾ ਨਾਂ ਸੀਗਾ, Robot Gedek. ਕੌਣ ਸੀ Robot Gedek? ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਤਰੇਹਠ ਵਿੱਚ ਸੈਂਟਰਲ ਜਾਵਾ ਦੇ ਨੇੜੇ ਪੈਂਦੇ ਪਿੰਡ ਕੀਤਾਦਾਨ ਦੇ ਵਿੱਚ ਉਹਦਾ ਜਨਮ ਹੋਇਆ। ਮੇਰੇ ਪ੍ਰੋਨਾਂਸ ਦੇ ਵਿੱਚ ਫਰਕ ਵੀ ਹੋ ਸਕਦਾ, ਇੰਡੋਨੇਸ਼ੀਆ ਦੇ ਇਸ ਪਿੰਡਾਂ ਦੇ ਨਾਂ ਨੇਗੇ। ਤੇ ਉੱਥੇ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਇਹਦਾ ਜਨਮ ਹੋਇਆ ਸੀ ਤੇ ਇਹਦਾ ਪਿਓ ਫਾਰਮਿੰਗ ਦਾ ਕੰਮ ਕਰਦਾ ਸੀ ਕਿਸੇ ਦੇ ਅੰਡਰ, ਮਤਲਬ ਕਿ ਆਪਦੇ ਫਾ ਖੇਤ ਨਹੀਂ ਸੀਗੇ ਉਹਦੇ। ਤੇ ਜਿਹੜੀ ਮਾਂ ਸੀ ਇਹਦੀ ਜਿਵੇਂ ਏਸ਼ੀਅਨ ਕਲਚਰ ਹਾਊਸ ਵਾਈਫ ਸੀਗੀ। ਤੇ ਸ਼ੁਰੂਆਤ ਦੇ ਵਿੱਚ ਸਸਪੈਂਤੋ ਬਹੁਤ ਹੀ ਨਰਮ ਬੱਚਾ ਸੀਗਾ, ਚੰਗੇ ਸੁਭਾਅ ਦਾ, ਹਰ ਇੱਕ ਨਾਲ ਖੁਸ਼ ਹੋ ਕੇ ਰਹਿਣਾ ਤੇ ਹਰ ਇੱਕ ਨੂੰ ਬੁਲਾਉਣਾ। ਤੇ ਗਰੀਬ ਨੇਬਰਹੁੱਡ ਸੀਗਾ ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਆ ਗਰੀਬਾਂ ਦਾ ਮੁਹੱਲਾ, ਇੱਦਾਂ ਦਾ ਹੀ ਸਾਰੇ ਉੱਥੇ ਰਹਿੰਦੇ ਸੀਗੇ ਤੇ ਹਰ ਇੱਕ ਨਾਲ ਵਧੀਆ ਗੱਲਬਾਤ ਕਰਨੀ। ਚੰਗਾ ਬੱਚਾ ਸੀਗਾ ਬਹੁਤ ਜ਼ਿਆਦਾ, ਪਰ ਇਹਦੇ ਚੰਗੇ ਸੁਭਾਅ ਦਾ ਬਹੁਤ ਗਲਤ ਫਾਇਦਾ ਉਠਾਇਆ ਗਿਆ। ਇਸ ਦੇ ਜਿਹੜੇ ਇਸ ਤੋਂ ਵੱਡੀ ਉਮਰ ਦੇ ਬੱਚੇ ਸੀਗੇ, ਇਹਨੂੰ ਸੈਕਸੁਅਲੀ ਅਬਿਊਜ਼ ਕੀਤਾ ਗਿਆ, ਮਤਲਬ ਕਿ ਇਹਦੇ ਨਾਲ ਜਬਰ ਜਨਾਹ ਕਰਦੇ ਰਹੇ, ਗਲਤ ਇਹਦੇ ਨਾਲ ਕਰਦੇ ਰਹੇ। ਬੱਚੇ ਨੂੰ ਪਤਾ ਨਹੀਂ ਸੀਗਾ, ਬੱਚੇ ਦੀ ਉਮਰ ਨਿਆਣੀ ਸੀਗੀ।
ਅਤੇ ਇੱਦਾਂ ਹੀ ਇਹਨੂੰ ਉਹ ਕੰਟੀਨਿਊ ਯੂਜ਼ ਕਰਦੇ ਰਹੇ। ਜਦੋਂ ਤੱਕ ਇਹਨੂੰ ਸੁਰਤ ਸੰਭਲੀ, ਇਹਨੂੰ ਪਤਾ ਲੱਗਾ ਵੀ ਮੇਰੇ ਨਾਲ ਹੋ ਕੀ ਰਿਹਾ, ਤਦ ਇਹਨੇ ਆਪਦੇ ਆਪ ਨੂੰ ਪ੍ਰੋਟੈਕਟ ਕਰਨਾ ਚਾਹਿਆ, ਪਰ ਹਰ ਵੇਲੇ ਇਹ ਡਰਦਾ ਉਹਨਾਂ ਤੋਂ ਵੀ ਮੈਨੂੰ ਕੁੱਟਣਗੇ, ਕਦੇ ਉਹਨਾਂ ਨੂੰ ਰੋਕ ਹੀ ਨਾ ਸਕਿਆ। ਕੰਟੀਨਿਊ ਇਹਦੇ ਨਾਲ ਇੱਦਾਂ ਹੀ ਗਲਤ ਕੰਮ ਹੁੰਦਾ ਰਿਹਾ ਅਤੇ ਇਹਦੇ ਮਾਂ ਪਿਓ ਨੇ ਇਹਨੂੰ ਬਹੁਤ ਜ਼ਿਆਦਾ ਪੁੱਛਣਾ ਵੀ ਤੈਨੂੰ ਹੋਇਆ ਕੀ ਆ, ਚੁੱਪ ਚੁੱਪ ਕਿਉਂ ਰਹਿਣਾ, ਕੀ ਗੱਲ ਹੈ। ਇਹਨੇ ਕਦੇ ਉਹਨਾਂ ਕੋਲੇ ਖੁੱਲ੍ਹ ਕੇ ਨਹੀਂ ਬੋਲਿਆ ਸੀਗਾ, ਕਦੇ ਕੁਝ ਨਹੀਂ ਬੋਲਿਆ, ਚੁੱਪ ਕਰਕੇ ਨੀਵੀਂ ਪਾ ਕੇ ਬੈਠਾ ਰਹਿੰਦਾ। ਇਹ ਸਭ ਕੁਛ ਹੁੰਦੇ ਹੁੰਦੇ ਜਦੋਂ ਸੁਸਵੰਤੋ ਜਵਾਨ ਹੋਇਆ ਤਾਂ ਉਹਨੇ ਸੋਚਿਆ ਵੀ ਸ਼ਹਿਰ ਜਾ ਕੇ ਕੰਮ ਕੀਤਾ ਜਾਵੇ, ਵੀ ਘਰ ਦੇ ਹਾਲਾਤ ਸੁਧਰ ਜਾਣਗੇ, ਕਿਉਂਕਿ ਬਚਪਨੇ ਤੋਂ ਘਰ 'ਚ ਗਰੀਬੀ ਦੇਖੀ ਆ, ਸਕੂਲ ਨਹੀਂ ਜਾ ਸਕਿਆ, ਇੰਨਾ ਗਰੀਬ ਸੀ, ਰੋਟੀ ਟੁੱਕ ਦੀ ਮਸਾਂ ਉਹਨਾਂ ਦਾ ਪੂਰਾ ਪੈਂਦਾ ਸੀਗਾ ਅਤੇ ਮਾਂ ਪਿਓ ਦੇ ਹਾਲਾਤ ਬਹੁਤ ਮਾੜੇ ਸੀਗੇ। ਸੁਸਵੰਤੋ ਨੇ ਸੋਚਿਆ ਹੁਣ ਆਪਾਂ ਸ਼ਹਿਰ ਜਾ ਕੇ ਕੋਈ ਕੰਮ ਧੰਦਾ ਲੱਭਦੇ ਹਾਂ। ਸ਼ਹਿਰ ਗਿਆ, ਜਕਾਰਤਾ ਵਰਗੇ ਸ਼ਹਿਰ ਵੱਡੇ, ਜਿੱਥੇ ਕੰਮ ਦੀ ਦਿਨ ਰਾਤ ਭਾਲ ਕੀਤੀ ਇਹਨੇ ਬੰਦੇ ਨੇ, ਕਿਤੇ ਕੰਮ ਨਾ ਮਿਲਿਆ। ਜਿੱਥੇ ਜਾਇਆ ਕਰੇ, ਪੜ੍ਹਿਆ ਲਿਖਿਆ ਨਾ ਹੋਣ ਕਰਕੇ ਇਹਨੂੰ ਕਿਤੇ ਕੋਈ ਕੰਮ ਨਾ ਮਿਲਿਆ, ਈਵਨ ਲੇਬਰ ਜੋਬ ਤੱਕ ਨਾ ਇਹਨੂੰ ਨਸੀਬ ਹੋਈ ਵਿਚਾਰੇ ਨੂੰ। ਖਰਚਾ ਪੱਠਾ ਜਿਹੜਾ ਲੈ ਕੇ ਗਿਆ ਸੀ ਘਰੋਂ ਮੁੱਕ ਗਏ, ਅਤੇ ਜਿੱਥੇ ਜਾ ਕੇ ਪਹਿਲਾਂ ਰਿਹਾ ਸੀ ਮਾੜੇ ਮੋਟੇ ਕਿਰਾਏ 'ਤੇ, ਉੱਥੇ ਦੇਣ ਨੂੰ ਪੈਸੇ ਨਹੀਂ, ਉੱਥੋਂ ਵੀ ਬਾਹਰ ਹੋ ਗਿਆ, ਹੋਮਲੈਸ ਹੋ ਗਿਆ, ਘਰੋਂ ਬਾਹਰ ਹੋ ਗਿਆ, ਖਰਚਾ ਕੋਲੇ ਕੋਈ ਨਹੀਂ ਅਤੇ ਖਾਣ ਪੀਣ ਨੂੰ ਕੁਛ ਨਹੀਂ, ਭੁੱਖਾ। ਫਿਰ ਇਹਨੇ ਦੇਖਿਆ ਸਰਵਾਈਵ ਕਰਨ ਲਈ ਕੁਛ ਤਾਂ ਕਰਨਾ। ਇਹਨੇ ਜਦੋਂ ਭੀਖ ਮੰਗਦੇ ਬੱਚੇ ਦੇਖੇ ਸਟੇਸ਼ਨ 'ਤੇ ਤਾਂ ਇਹਨੇ ਭੀਖ ਮੰਗਣੀ ਸ਼ੁਰੂ ਕਰਤੀ। ਥੋੜ੍ਹਾ ਬਹੁਤਾ ਟੈਲੈਂਟ ਸੀ ਅਤੇ ਗਾਉਂਦਾ ਵਜਾਉਂਦਾ ਸੀਗਾ, ਗਾਣੇ ਗੂਣੇ ਗਾ ਕੇ ਭੀਖ ਭੂਖ ਮੰਗ ਕੇ ਇਹਨੇ ਰੋਟੀ ਪਾਣੀ ਆਪਦਾ ਖਾਣਾ ਸ਼ੁਰੂ ਕਰਤਾ ਉੱਥੇ। ਇੱਦਾਂ ਚੱਲਦਾ ਗਿਆ। ਕੁਝ ਬੱਚੇ ਭਿਖਾਰੀ ਨਾਲ ਹੋਰ ਸੀਗੇ, ਉਹਨਾਂ ਦੇ ਨਾਲ ਰਲ ਕੇ ਭੀਖ ਮੰਗਦਾ ਉੱਥੇ, ਆਪਦਾ ਰੋਟੀ ਪਾਣੀ ਜੇ ਕੋਈ ਦੇ ਗਿਆ ਖਾ ਲਿਆ, ਅਤੇ ਇੱਦਾਂ ਟਾਈਮ ਲੰਘਦਾ ਗਿਆ। ਇੱਕ ਦਿਨ ਸਰਕਾਰੀ ਅਫਸਰਾਂ ਦੀ ਰੇਡ ਪਈ ਭਿਖਾਰੀ ਬੱਚਿਆਂ 'ਤੇ, ਕੋਈ ਸਸਪੈਕਟ ਹੋਣਾ ਵਿੱਚ ਕਿਸੇ ਵੀ ਤਰ੍ਹਾਂ, ਉਹਨਾਂ ਨੇ ਸਾਰੇ ਬੱਚੇ ਚੱਕ ਕੇ ਅਨਾਥ ਆਸ਼ਰਮ 'ਚ ਲੈ ਗਏ। ਅਨਾਥ ਆਸ਼ਰਮ ਦੀ ਜਿਹੜੀ ਮਾਲਕ ਸੀਗੀ ਉਹ ਸੀਗੀ ਮੰਮੀ ਨਾਂ ਦੀ ਔਰਤ। ਉਹਨੂੰ ਜਾ ਕੇ ਇਹ ਸਾਰੇ ਭਿਖਾਰੀ ਬੱਚੇ ਉਹਨਾਂ ਨੇ ਦੇ ਤੇ, ਜਿੰਨੇ ਵੀ ਗਿਣਤੀ 'ਤੇ ਹੋਣੇ ਆ ਉੱਥੋਂ ਪਕੜੇ ਉਹਨਾਂ ਨੇ, ਅਤੇ ਮੰਮੀ ਨੇ ਆਪਦੇ ਕੰਟਰੋਲ 'ਚ ਲੈਤੇ। ਨਹੀਂ ਕੋਈ ਦੱਸ ਦੇਵਾਂ ਸਮਾਜ ਸੇਵੀ ਨਹੀਂ ਸੀਗੀ, ਉਹ ਵੀ ਅੰਦਰੋਂ ਬੱਚਿਆਂ ਤੋਂ ਭੀਖ ਹੀ ਮੰਗਾਉਂਦੀ ਸੀ, ਅਤੇ ਜਿਹੜੀ ਭੀਖ ਮੰਗ ਕੇ ਉਹ ਡੇਲੀ ਲਿਆਉਂਦੇ ਸੀਗੇ ਉਹ ਉਹਨਾਂ ਨੂੰ ਉੱਥੇ ਰਹਿਣ ਦੇ ਬਦਲੇ 'ਚ ਮੰਮੀ ਨੂੰ ਸਾਰੇ ਦੇਣੇ ਪੈਂਦੇ ਸੀ। ਬਦਲੇ 'ਚ ਮੰਮੀ ਉਹਨਾਂ ਨੂੰ ਖਾਣ ਪੀਣ ਅਤੇ ਰਹਿਣ ਸਹਿਣ ਦਾ ਉੱਥੇ ਪ੍ਰਬੰਧ ਕਰਦੀ ਸੀ ਸਾਰਾ।
ਐਦਾਂ ਹੀ ਚੱਲਦਾ ਗਿਆ। ਸਸਪੈਂਤੋ ਦੇ ਸੁਧਾਰ ਦੇ ਵਿੱਚ ਬਹੁਤ ਫਰਕ ਆਇਆ। ਉਹ ਦੁਬਾਰਾ ਬੋਲਣ ਲੱਗ ਗਿਆ, ਫਰੈਂਡਾਂ ਨਾਲ ਹੱਸਣ ਖੇਡਣ ਲੱਗ ਗਿਆ, ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣ ਲੱਗ ਗਿਆ। ਸਸਵੈਂਤੋ ਦੀ ਲਗਭਗ ਲਾਈਫ ਚੇਂਜ ਹੋ ਹੀ ਚੁੱਕੀ ਸੀਗੀ। ਬੇਸ਼ੱਕ ਸਾਰੇ ਪੈਸੇ ਮੰਮੀ ਉਹ ਤੋਂ ਖੋਹ ਲੈਂਦੀ ਸੀ ਸੰਸਥਾ ਵਾਲੀ, ਫਿਰ ਵੀ ਸਸਵੈਂਤੋ ਖੁਸ਼ ਸੀਗਾ ਉੱਥੇ, ਕਿਉਂਕਿ ਉਹਨੂੰ ਜਿਹੜੀ ਜ਼ਿੰਦਗੀ ਉਹ ਚਾਹੁੰਦਾ ਸੀ ਉਹ ਆਲਮੋਸਟ ਮਿਲ ਚੁੱਕੀ ਸੀ ਫਰੀਡਮ ਵਾਲੀ। ਪਰ ਕਹਿੰਦੇ ਹੁੰਦੇ ਆ ਕਿਸਮਤ ਨੂੰ ਕੁਛ ਹੋਰ ਮਨਜ਼ੂਰ ਹੁੰਦਾ, ਕਿਸਮਤ ਨੇ ਉਹਨੂੰ ਹੋਰ ਰਾਹ 'ਤੇ ਲੈ ਜਾਣਾ ਸੀਗਾ। ਇੱਕ ਦਿਨ ਫੇਰ ਇੱਕ ਵੈਨ ਹੋਰ ਆਈ ਪੁਲਿਸ ਦੀ ਭਰੀ, ਤੇ ਜਿਹਦੇ ਵਿੱਚ ਕੁਛ ਭਿਖਾਰੀ ਹੋਰ ਆਏ, ਬੱਚੇ ਭਿਖਾਰੀ, ਅਡਲਟ ਬੱਚੇ ਭਿਖਾਰੀ, ਤੇ ਉਹ ਜਿਹੜੇ ਸੀਗੇ ਬਹੁਤ ਹੀ ਕ੍ਰਿਮੀਨਲ ਮਾਈਂਡ ਬੰਦੇ ਸੀਗੇ, ਤੇ ਨਾ ਕਿਸੇ ਦੀ ਸੁਣਨ ਵਾਲੇ ਸੀਗੇ, ਨਾ ਕਿਸੇ ਨੂੰ ਸੁਣਾਉਣ ਵਾਲੇ ਸੀ, ਆਪਦੀ ਮਰਜ਼ੀ ਕਰਨ ਵਾਲੇ ਸੀਗੇ। ਉਹਨਾਂ ਦੀ ਨਿਗਾਹ ਸਸਵੈਂਤੋ 'ਤੇ ਪੈ ਗਈ। ਸਸਵੈਂਤੋ ਨੂੰ ਇੱਕ ਬਚਪਨ ਤੋਂ ਬਹੁਤ ਆਦਤ ਸੀਗੀ, ਉਹ ਧੌਣ ਹਿਲਾਉਂਦਾ ਰਹਿੰਦਾ ਸੀਗਾ, ਤੇ ਇਸੇ ਕਰਕੇ ਮਗਰ ਜਾ ਕੇ ਉਹਦਾ ਨਾਂ ਗੈਡੈਕ ਪਿਆ, ਕਿਉਂਕਿ ਇੰਡੋਨੇਸ਼ੀਆ ਦੀ ਭਾਸ਼ਾ ਦੇ ਵਿੱਚ ਧੌਣ ਹਿਲਾਉਣ ਵਾਲੇ ਬੰਦੇ ਨੂੰ ਇੱਕ ਰੋਬੋਟ ਜਾਂ ਗੈਡੈਕ ਆ ਵੀ ਇਹ, ਤੇ ਗੈਡੈਕ ਵੀ ਧੌਣ ਹਿਲਾਉਣ ਵਾਲਾ ਰੋਬੋਟ ਆ ਇਹ। ਉਹ ਨਾਂ ਨਾਲ ਉਹਨਾਂ ਨੇ ਬੁਲਾਉਣਾ ਸ਼ੁਰੂ ਕਰਤਾ ਮੁੰਡਿਆਂ ਨੇ। ਉਹਨੂੰ ਮਜ਼ਾਕ ਕਰਨਾ, ਉਹਨੂੰ ਮਤਲਬ ਕਿ ਇੰਨਾ ਕੁ ਜ਼ਿਆਦਾ ਮੈਂਟਲੀ ਟੌਰਚਰ ਕਰਨਾ, ਵਾਰ-ਵਾਰ Robot Gedek Robot Gedek ਕਹਿ ਕੇ ਇੱਥੋਂ ਤੱਕ ਨੌਬਤ ਆ ਗਈ ਕਿ ਗਲੀ ਦਾ ਹਰ ਇੱਕ ਉੱਥੋਂ ਦਾ ਬੰਦਾ, ਬੱਚਾ, ਬੁੜਾ ਸਾਰੇ ਉਹਨੂੰ Robot Gedek ਦੇ ਨਾਂ ਨਾਲ ਜਾਣਨ ਲੱਗ ਗਏ। ਸਸਵੈਂਤੋ ਦਾ ਦਿਮਾਗ ਆਪੇ ਤੋਂ ਬਾਹਰ ਹੋ ਗਿਆ। ਉਹਨੂੰ ਹੁਣ ਬੱਚਿਆਂ ਤੇ ਬੰਦਿਆਂ ਦੇ ਵਿੱਚ ਫਰਕ ਲੱਗਣ ਲੱਗ ਗਿਆ ਸੀਗਾ। ਉਹਨੂੰ ਲੱਗਦਾ ਸੀ ਹਰ ਇੱਕ ਬੱਚਾ ਤੁਰਿਆ ਫਿਰਦਾ ਉਹਦਾ ਦੁਸ਼ਮਣ ਆ। ਹਰ ਇੱਕ ਬੱਚੇ ਤੇ ਉਹਦੀ ਇੱਦਾਂ ਮਤਲਬ ਕਿ ਨਫ਼ਰਤ ਭਰੇ ਨਾਲ ਦੇਖਣ ਲੱਗ ਗਿਆ ਅੰਦਰੋਂ, ਤੇ ਉੱਥੋਂ ਉਹਦੀ ਲਾਈਫ ਨੇ ਇੱਕ ਵੱਖਰਾ ਕ੍ਰਿਮੀਨਲ ਦਾ ਟਰਨ ਲੈ ਲਿਆ। ਸਸਵੈਂਤੋ ਕੀ ਕਰਦਾ, ਬੱਚਿਆਂ ਨੂੰ ਖਾਣਾ ਆਫਰ ਕਰਦਾ, ਭਿਖਾਰੀਆਂ ਨੂੰ। ਮੋਸਟਲੀ ਉਹ ਉਹਨਾਂ ਬੱਚਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਦਾ ਕੋਈ ਮਗਰ ਵਾਲੀ ਵਾਰਸ ਨਹੀਂ ਹੁੰਦਾ ਸੀ, ਕੋਈ ਬਾਅਦ ਚ ਆ ਕੇ ਕਿਸੇ ਨੇ ਇਹਦੇ ਬਾਰੇ ਇਨਕੁਆਇਰੀ ਨਾ ਕਰਨੀ। ਬੱਚਿਆਂ ਨੂੰ ਖਾਣਾ ਆਫਰ ਕਰਦਾ, ਭੁੱਖੇ ਹੁੰਦੇ ਸੀ ਭਿਖਾਰੀ ਵਿਚਾਰੇ, ਗੱਲਾਂ ਬਾਤਾਂ ਕਰਦਾ ਉਹਨਾਂ ਨਾਲ ਤੇ ਉਹਨਾਂ ਨੂੰ ਲਿਜਾ ਕੇ ਚੜ੍ਹਾਈ ਝਾੜੀਆਂ ਝੂੜੀਆਂ 'ਚ ਜਾਂ ਕਿਸੇ ਪਾਸੇ ਸੁੰਨੀ ਜਗ੍ਹਾ 'ਚ ਉਹਨਾਂ ਨਾਲ ਜਬਰ ਜਨਾਹ ਕਰਦਾ, ਉਹਨਾਂ ਨੂੰ ਮਾਰਦਾ ਤੇ ਉਹਨਾਂ ਦਾ ਢਿੱਡ ਪਾੜ ਕੇ ਅੰਤੜੀਆਂ ਕੱਢ ਦਿੰਦਾ, ਵਿੱਚੋਂ ਮਾਸ ਕੱਢ ਕੇ ਚੌਲ ਲੈ ਕੇ ਉਹਨਾਂ ਦੇ ਨਾਲ ਇੱਕ ਸਾਈਡ ਡਿਸ਼ ਤੌਰ 'ਤੇ ਖਾਂਦਾ ਉਹ ਬੰਦਾ। ਐਡਾ ਕੁ ਉਹਦਾ ਦਿਮਾਗ ਮਤਲਬ ਕਿ ਰਾਖਸ਼ ਬਣ ਚੁੱਕਿਆ ਸੀਗਾ ਸਸਵੈਂਤੋ, ਇੱਕ ਬਚਪਨ ਦੇ ਵਿੱਚ ਹੋਏ ਅੱਤਿਆਚਾਰ ਦੇ ਕਾਰਨ।
ਕੰਟੀਨਿਊ ਚੱਲਦਾ ਗਿਆ ਇਹ, ਇੱਦਾਂ ਹੁੰਦਾ ਗਿਆ, ਇੱਕ ਤੋਂ ਇੱਕ ਬਾਅਦ ਲਾਸ਼ਾਂ ਮਿਲਦੀਆਂ ਗਈਆਂ। ਸਸਵੈਂਤੋ ਦਾ ਇੱਕ ਘਿਨਾਉਣਾ ਅਪਰਾਧ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕੰਟੀਨਿਊ ਚੱਲਦਾ ਰਿਹਾ। ਬੱਚਿਆਂ ਦੇ ਢਿੱਡ ਪਾੜਨੇ ਉਹਨੇ ਅਤੇ ਮਾਸ ਦਾ ਟੁਕੜਾ ਆਪਣੇ ਖਾਣ ਜੋਗਰਾ ਕੱਢਣਾ, ਚੌਲਾਂ ਨਾਲ ਖਾਣਾ ਅਤੇ ਉਹਨਾਂ ਦਾ ਖੂਨ ਪੀਣਾ ਅਤੇ ਚੱਲਦਾ ਰਿਹਾ। ਇਹ ਸਟੋਰੀ ਲੋਕਲ ਪੁਲਿਸ ਤੱਕ ਹੀ ਸੀਮਿਤ ਰਹਿ ਗਈ, ਕਿਉਂਕਿ ਲੋਕਾਂ ਨੂੰ ਇੰਡੋਨੇਸ਼ੀਆ ਦੇ ਵਿੱਚ ਵਹਿਮ ਭਰਮ ਦੇ ਵਿੱਚ ਬਹੁਤ ਜ਼ਿਆਦਾ ਨੇ, ਕਾਲਾ ਜਾਦੂ ਦਾ ਬਹੁਤ ਜ਼ਿਆਦਾ ਉੱਥੇ ਪ੍ਰਭਾਵ ਹੈਗਾ ਅਤੇ ਲੋਕਾਂ ਦੇ ਵਿੱਚ ਇਹ ਚੀਜ਼ ਪ੍ਰਚਲਿਤ ਸੀ ਉਹਨਾਂ ਟਾਈਮਾਂ 'ਚ ਕਹਾਣੀ ਕਿ ਵੀ ਕੋਈ ਰਾਖਸ਼ ਆਉਂਦਾ ਗਾ ਅਤੇ ਬੱਚਿਆਂ ਦੇ ਢਿੱਡ ਪਾੜ ਕੇ ਖੂਨ ਪੀ ਕੇ ਮਾਸ ਖਾ ਕੇ ਉਹਨਾਂ ਦਾ ਚਲਿਆ ਜਾਂਦਾ ਗਾ। ਗੱਲ ਜਦੋਂ ਅੱਠਵੇਂ ਬੱਚੇ 'ਤੇ ਆਈ, ਕਾਸੀਕਨ ਨਾਂ ਦਾ ਬੱਚਾ ਮਰਿਆ ਪਿਆ, ਇੱਕ ਪੱਤਰਕਾਰ ਦੀ ਨਿਗਾਹ ਚੜ੍ਹਿਆ ਅਤੇ ਉਹਨੇ ਚੱਕ ਕੇ ਖਬਰ ਜਦੋਂ ਚਲਾਈ ਮੀਡੀਆ 'ਤੇ ਤਾਂ ਗੱਲ ਸਾਰੇ ਅੱਗ ਵਾਂਗ ਫੈਲ ਗਈ ਇੰਡੋਨੇਸ਼ੀਆ ਦੇ ਵਿੱਚ ਅਤੇ ਨਾ ਚਾਹੁੰਦੇ ਹੋਏ ਵੀ ਲੀਡਰਾਂ ਨੂੰ ਅੱਗੇ ਆਉਣਾ ਪਿਆ, ਸਾਰੇ ਕੁਝ ਨੂੰ। ਇਹ ਚੀਜ਼ ਵੱਡੇ ਲੈਵਲ 'ਤੇ ਗੱਲ ਨੇ ਪਕੜ ਕਰ ਲਈ। ਉੱਨੀ ਸੌ ਚੁਰਾਨਵੇਂ ਦੇ ਵਿੱਚ ਲਾਸ਼ ਨੂੰ ਕੱਟ ਵੱਢ ਕੇ ਸਿੱਟਿਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਲਗਾਏ ਤਾਂ ਉਹਦੇ ਵਿੱਚ ਪਾਇਆ ਗਿਆ ਬੱਚੇ ਨੂੰ ਸੈਕਸੁਅਲੀ ਅਬਿਊਜ਼ ਹੋਇਆ ਅਤੇ ਇਹਦੇ ਚੋਂ ਮਾਸ ਕੱਢ ਕੇ ਕੱਟਿਆ ਵੱਢਿਆ, ਦੀਆਂ ਅੰਤੜੀਆਂ ਬਾਹਰ ਕੱਢੀਆਂ ਗਈਆਂ। ਵੀ ਮਤਲਬ ਕਿ ਸੇਮ ਉੱਦਾਂ ਦੇ ਕੇਸ ਪੁਰਾਣੇ ਜਦੋਂ ਚੱਕੇ ਤੇ ਸੇਮ ਤਰੀਕੇ ਨਾਲ ਹੀ ਇਹ ਬੱਚੇ ਦਾ ਕਤਲ ਹੋਇਆ ਸੀਗਾ। ਅਤੇ ਜਦੋਂ ਗੱਲ ਗਵਾਹ ਵੀ ਆਇਆ ਇਸ ਵਾਰ, ਅੱਠਵੇਂ ਬੱਚੇ 'ਤੇ ਗਵਾਹ ਆਇਆ, ਆਪਾਂ ਸ਼ੁਰੂ ਦੇ ਵਿੱਚ ਦੱਸਿਆ ਸੀਗਾ, ਅੱਠਵੇਂ ਬੱਚੇ 'ਤੇ ਗਵਾਹ ਅੱਗੇ ਆਇਆ, ਉਹਨੇ ਦੱਸਿਆ ਵੀ ਕੁਛ ਘੰਟੇ ਪਹਿਲਾਂ ਮੈਂ ਗੈਡੇਕ ਨਾਂ ਦੇ ਬੰਦੇ ਨਾਲ ਇਹਨੂੰ ਗੱਲਾਂ ਕਰਦੇ ਦੇਖਿਆ ਸੀਗਾ, ਜਿਹੜਾ Robot Gedek ਸੀਗਾ, ਕਿਉਂਕਿ ਸਸਵੰਤੋ ਨਾਂ ਨਹੀਂ ਪਤਾ ਸੀਗਾ ਲੋਕਾਂ ਨੂੰ, ਉੱਥੋਂ ਦੇ ਲੋਕਾਂ ਨੂੰ Robot Gedek ਨਾਂ ਦਾ ਇਹੀ ਨਾਂ ਨਾਲ ਪ੍ਰੋਨਾਂਸ ਕਰਦੇ ਸੀ ਜਦੋਂ ਦਾ ਉਹ ਉੱਥੇ ਆਇਆ ਸੀਗਾ Robot Gedek. ਅਤੇ ਗੈਡੇਕ ਨਾਂ ਅਤੇ ਪੁਲਿਸ ਐਕਸ਼ਨ 'ਚ ਆਈ ਅਤੇ ਜਦੋਂ ਨੂੰ ਉਹਨੂੰ ਫੜਨ ਉੱਥੇ ਗਏ ਆਸ਼ਰਮ ਦੇ ਵਿੱਚ ਅਤੇ ਉਹ ਬੰਦਾ ਉੱਥੋਂ ਨਿਕਲ ਚੁੱਕਿਆ ਸੀਗਾ। ਨਾ ਕੋਈ ਪਤਾ ਉਹਦਾ, ਨਾ ਟਿਕਾਣਾ, ਕਿੱਥੋਂ ਆ, ਕੀ ਹਿਸਾਬ ਕਿਤਾਬ ਆ, ਕੁਛ ਨਹੀਂ ਲੱਭਿਆ, ਉਹ ਉੱਥੋਂ ਨਿਕਲ ਚੁੱਕਿਆ ਸੀਗਾ। ਪੁਲਿਸ ਜਦੋਂ ਐਡਾ ਵੱਡਾ ਹਾਈਲਾਈਟ ਕੇਸ ਹੋਇਆ ਹੋਵੇ, ਇੰਨੇ ਅਪਰਾਧਿਕ ਮਾਮਲੇ ਮਗਰ ਹੋਣ, ਅਤੇ ਐਦਾਂ ਨੂੰ ਠੰਡਾ ਤਾਂ ਨਹੀਂ ਛੱਡਿਆ। ਫਿਰ ਅਗਸਤ ਉੱਨੀ ਸੌ ਛਿਆਨਵੇਂ ਦੇ ਨੇੜੇ ਤੇੜੇ ਪੁਲਿਸ ਦੀ ਜ਼ੋਰਾਂ ਦੀ ਭਾਲ ਦੇ ਮੁਤਾਬਕ ਦੌਰਾਨ ਇਸ ਬੰਦੇ ਨੂੰ ਇਹਦੇ ਪਿੰਡੋਂ ਜਾ ਦਬੋਚਿਆ, ਉੱਥੇ ਫੜ ਲਿਆ। ਅਤੇ ਜਦੋਂ ਪੁਲਿਸ ਨੇ ਫੜਿਆ, ਉੱਥੇ ਇੱਕ ਹੋਰ ਥਿਊਰੀ ਸਾਹਮਣੇ ਨਿਕਲ ਕੇ ਆਈ ਅਤੇ ਪੁਲਿਸ ਹੈਰਾਨ ਰਹਿ ਗਈ, ਕਿਸੇ ਨੂੰ ਕੋਈ ਯਕੀਨ ਨਾ ਆਵੇ ਪੁਲਿਸ ਵਾਲਿਆਂ ਨੂੰ ਵੀ ਇਹ ਬੰਦਾ ਇੰਨਾ ਕੁਛ ਕਿਵੇਂ ਕਰ ਸਕਦਾ, ਇੰਨੇ ਕਾਤਲ, ਕਿਉਂਕਿ ਇੱਕ ਲੱਤ ਤੋਂ ਥੋੜ੍ਹਾ ਲੰਗੜਾ ਕੇ ਟੇਢੀ ਸੀ ਤੁਰਦਾ ਸੀਗਾ ਅਤੇ ਹੱਥ ਉਹਦੇ ਇੱਦਾਂ ਕੰਬ ਰਹੇ ਸੀਗੇ, ਜੇ ਬੋਡੀ ਇੱਦਾਂ ਦੀ ਸੀ ਜਿਵੇਂ ਕੁਪੋਸ਼ਣ ਦਾ ਸ਼ਿਕਾਰ ਹੋਈ ਹੋਵੇ ਬਹੁਤ ਜ਼ਿਆਦਾ, ਤੇ ਵੀ ਇਹ ਕਿਸੇ ਦਾ ਕਤਲ ਕਿਵੇਂ ਕਰਦਾ। ਆਖਰਕਾਰ ਛੇ ਅਗਸਤ ਉੱਨੀ ਸੌ ਛਿਆਨਵੇਂ ਨੂੰ ਇਹਨੇ ਸਭ ਕੁਝ ਕਬੂਲ ਲਿਆ। ਕਿਹਾ ਵੀ ਮੈਂ ਬਾਰਾਂ ਬੱਚਿਆਂ ਦਾ ਕਤਲ ਕੀਤਾ ਤੇ ਆਹ ਤਰੀਕੇ ਨਾਲ ਕੀਤਾ, ਇੱਦਾਂ ਇੱਦਾਂ ਮੈਂ ਬੋਡੀ ਨੂੰ ਕੱਟਿਆ, ਆਹ ਸਾਰੀਆਂ ਚੀਜ਼ਾਂ, ਤੇ ਕੱਟਣ ਵਾਲਾ ਜਿਹੜਾ ਸੀਗਾ ਇਹਦਾ ਹਥਿਆਰ ਫਲਾਨੇ ਦਰਖਤ ਕੋਲੇ ਜਿੱਥੇ ਮੈਂ ਆਖਰੀ ਬੱਚੇ ਨੂੰ ਕੱਟਿਆ ਸੀਗਾ ਤੇ ਉੱਥੇ ਪਿਆ ਗਾ, ਤੇ ਉੱਥੋਂ ਚੱਕ ਲਿਆਓ। ਤੇ ਪੁਲਿਸ ਨੇ ਜਾ ਕੇ ਉਹ ਬਰਾਮਦ ਕੀਤਾ ਤੇ ਦਰਖਤ ਤੇ ਖੂਨ ਦੇ ਛਿੱਟੇ ਵੀ ਲੱਗੇ ਹੋਏ ਸੀਗੇ ਜਿੱਥੇ ਉਹਨੇ ਬੋਡੀ ਕੱਟੀ ਸੀਗੀ, ਸਾਰਾ ਕੁਛ। ਮਤਲਬ ਕਿ ਪੁਲਿਸ ਨੇ ਹੰਡਰਡ ਪਰਸੈਂਟ ਸ਼ੋਰ ਕਰਤਾ ਵੀ ਇਹੀ ਪਰਸਨ ਹੈਗਾ। ਤੇ ਫਿਰ ਟਰਾਇਲ ਦੌਰਾਨ ਜੱਜ ਦੇ ਸਾਹਮਣੇ ਸਾਰਾ ਕੁਛ ਪੱਤਰਕਾਰਾਂ ਨੇ ਇਹਨੂੰ ਪੁੱਛਿਆ, ਪੱਤਰਕਾਰ ਵੀ ਨਾਲ ਹੀ ਬੈਠੇ ਸੀ, ਮੈਂ ਫੋਟੋ ਨਾਲ ਪਲੇ ਕਰ ਦੂੰਗਾ। ਤੇ ਪੱਤਰਕਾਰਾਂ ਨੇ ਇਹਨੂੰ ਸਵਾਲ ਕੀਤਾ ਵੀ ਤੂੰ ਕਤਲ ਕਿਉਂ ਕੀਤੇ ਇੰਨੇ ਜ਼ਿਆਦਾ, ਵੀ ਇੰਨੇ ਕਤਲ ਕੀਤੇ, ਤੂੰ ਐਡਾ ਵੱਡਾ ਘਿਨਾਉਣਾ ਅਪਰਾਧ ਕੀਤਾ ਤੇ ਵੀ ਇਹਦਾ ਤੈਨੂੰ ਕੋਈ ਪਛਤਾਵਾ ਹੈਗਾ? ਕਹਿੰਦਾ ਇਹ ਰਿਜ਼ਲਟ, ਕਹਿੰਦਾ ਡਿਜ਼ਾਇਰ ਆਫ ਲਸਟ, ਵੀ ਇੱਕ ਕਾਮਕ ਵਾਸਨਾ ਦਾ ਰਿਜ਼ਲਟ ਮਿਲਿਆ ਨਿਕਲਿਆ, ਕਹਿੰਦਾ ਹੋਰ ਕੁਛ ਨਹੀਂ ਗਾ। ਉਹਨੇ ਕਿਹਾ ਜਦੋਂ ਮੈਂ ਕਹਿੰਦਾ ਖੂਨ ਪੀਂਦਾ ਸੀਗਾ ਬੱਚਿਆਂ ਦਾ ਤੇ ਮੈਨੂੰ ਐਂ ਲੱਗਦਾ ਸੀ ਮੇਰਾ weight up ਹੋ ਰਿਹਾ, ਲਿਫਟ ਅਪ ਹੋ ਰਿਹਾ ਤੇ ਮੇਰੇ 'ਚ ਐਨਰਜੀ ਆਉਂਦੀ ਸੀਗੀ। ਜਿਹੜਾ ਮੀਟ ਨੂੰ ਉਹਨਾਂ ਨੇ ਪੁੱਛਿਆ ਵੀ ਹਿਊਮਨ ਮੀਟ ਦਾ ਟੇਸਟ ਕਿਹੋ ਜਿਹਾ ਲੱਗਿਆ ਤੈਨੂੰ, ਕਹਿੰਦਾ ਸਾਲਟ ਹੀ ਸੀਗਾ। ਮਤਲਬ ਕਿ ਉਹ ਬੰਦਾ ਨਾਰਮਲੀ ਇੱਕ ਸਮੈਲ ਭਰੇ ਅੰਦਾਜ਼ ਦੇ ਵਿੱਚ ਗੱਲਾਂ ਕਰ ਰਿਹਾ ਸੀਗਾ। ਵੀਡੀਓ ਪਈ ਆ YouTube 'ਤੇ, ਤੁਸੀਂ ਬਾਅਦ 'ਚ ਪਲੇ ਕਰ ਸਕਦੇ ਹੋ ਉਹਦੀ ਰੀਅਲ ਵੀਡੀਓ। ਉਹ ਰੀਅਲ ਵੀਡੀਓ ਉਹਦੀ ਜੱਜ ਮੂਹਰੇ ਜਿਹੜੀ ਸੁਣਵਾਈ ਦੀ ਆ ਉਹ ਪਈ ਹੈਗੀ, ਮੈਂ ਕਮੈਂਟ ਦੇ ਵਿੱਚ ਲਿੰਕ ਉਹਦਾ ਨਾਲ ਲਾ ਦੂੰਗਾ। ਜੱਜ ਮੂਹਰੇ ਸੁਣਵਾਈ ਤੋਂ ਬਾਅਦ, ਵਕੀਲਾਂ ਦੀ ਆਰਗੂਮੈਂਟ ਤੋਂ ਬਾਅਦ, ਪੱਤਰਕਾਰਾਂ ਨੇ ਸਾਰਾ ਕੁਝ ਬਿਆਨ ਤੋਂ ਬਾਅਦ ਚੱਲਦਾ ਰਿਹਾ ਉਹਦਾ ਕੇਸ। ਇੱਕੀ ਮਈ ਦੋ ਹਜ਼ਾਰ ਸੱਤ ਨੂੰ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਨਾਲ ਉਹਨੂੰ ਜੇਲ੍ਹ ਦੇ ਵਿੱਚ ਕੀਪਿੰਗ ਪ੍ਰਿਜ਼ਨ ਈਸਟ ਜਕਾਰਤਾ ਉੱਥੇ ਟਰਾਂਸਫਰ ਕਰਤਾ। ਉੱਥੇ ਉਹਨੇ ਆਪਦੀਆਂ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਜੇਲ੍ਹ ਦੇ ਵਿੱਚ, ਪਾਲਕ ਪੂਲਕ ਲਾਇਆ। ਹੋਰ ਇਹ ਸੱਚ ਹੈਗੀ, ਮੈਂ ਕੋਲੋਂ ਨਹੀਂ ਲਾ ਰਿਹਾ ਗੱਲ। ਤੇ ਉਹਨਾਂ ਨੂੰ ਵੇਚ ਕੇ ਉਹ ਆਪਦੀ ਬੀੜੀ ਬੱਤੀ ਲੈਂਦਾ ਰਿਹਾ, ਕੰਟੀਨਿਊ ਇੱਦਾਂ ਹੀ ਚੱਲਦਾ ਰਿਹਾ। ਪੱਚੀ ਮਾਰਚ ਦੋ ਹਜ਼ਾਰ ਸੱਤ ਉਹਦਾ ਦੋਸਤ ਜੇਲ੍ਹ ਚੋਂ ਆਇਆ, ਉਹਦੇ ਨਾਲ ਰਹਿੰਦਾ, ਸੈੱਲਮੇਟ ਸੀਗਾ। ਉਹਨੇ ਉਹਨੂੰ ਆ ਕੇ ਕਿਹਾ ਤੇਰੀ ਫਾਂਸੀ ਦੀ ਸਜ਼ਾ ਨੇੜੇ ਆ ਗਈ ਆ, ਵੀ ਜਿੱਦੇ ਤੈਨੂੰ ਮਾਰਨਾ ਉਹ ਦਿਨ ਨੇੜੇ ਆ ਗਿਆ। ਇਹ ਸੁਣਦੇ ਸਾਰ ਹੀ ਉਹਨੂੰ ਹਾਰਟ ਅਟੈਕ ਆ ਗਿਆ।
ਤੇ ਫਿਰ ਉਹਨੂੰ ਜੇਲ੍ਹ ਦਾ ਜਿਹੜਾ ਕਲੀਨਿਕ ਸੀਗਾ ਉਹਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਉਹਦੀ ਹਾਲਤ ਹੋਰ ਵੀ ਵਿਗੜ ਰਹੀ ਸੀ। ਉੱਥੋਂ ਉਸਨੂੰ ਚਿਲਾਕਾਪ ਰੀਜਨਲ ਜਿਹੜਾ ਜਨਰਲ ਹਸਪੀਟਲ ਸੀਗਾ ਉੱਥੇ ਲਿਜਾਇਆ ਗਿਆ। ਉੱਥੇ ਉਸ ਇਨਸਾਨ ਦੀ ਛੱਬੀ ਮਾਰਚ ਦੋ ਹਜ਼ਾਰ ਸੱਤ ਨੂੰ ਡੈਥ ਹੋ ਗਈ। ਜਿਹੜੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ ਉਹ ਸਜ਼ਾ ਦੇ ਨਾਲ ਨਹੀਂ, ਇੱਕ ਹਾਰਟ ਅਟੈਕ ਆਉਣ ਦੇ ਨਾਲ ਮੌਤ ਹੋ ਗਈ। ਉਸ ਤੋਂ ਬਾਅਦ ਉਹਦਾ ਪਰਿਵਾਰ ਵੀ ਉੱਥੇ ਆਇਆ ਸੀ ਹਸਪੀਟਲ ਦੇ ਵਿੱਚ, ਉਹਦੇ ਪਿੰਡੋਂ ਉਹ ਨਾਲ ਰਿਹਾ ਉਹਨਾਂ ਟਾਈਮ ਜਿੰਨਾ ਟਾਈਮ ਉਹਨੇ ਆਖਰੀ ਸਾਹ ਨਹੀਂ ਲਿੱਤਾ, ਤੇ ਉਸ ਤੋਂ ਬਾਅਦ ਉਹਨੂੰ ਪਿੰਡ ਲਿਜਾ ਕੇ ਬੈਰੀ ਵੀ ਕੀਤਾ ਗਿਆ। ਹੁਣ ਕਹਾਣੀ ਤੇ ਆਉਂਦੇ ਹਾਂ ਜਿਹੜੀ ਮੈਂ ਫੋਟੋ ਐਡ ਕੀਤੀ ਸੀ ਨਾਲ, ਉਹ ਫੋਟੋ ਇਸੇ ਕਹਾਣੀ ਦੇ ਨਾਲ ਸਿਮਿਲਰ ਕਿਉਂ ਮੈਂ ਲਿਜਾਣਾ ਚਾਹੁੰਦਾ, ਕਿਉਂਕਿ ਅੱਜ ਕਿਸੇ ਬੱਚੇ ਨੂੰ ਤੁਸੀਂ ਖਰਾਬ ਕਰ ਰਹੇ ਹੋ, ਵੱਡੀ ਏਜ ਦੇ ਅਡਲਟ ਬੱਚੇ ਨੇ ਜਿਹੜੇ, ਉਹਨੇ ਕੱਲ੍ਹ ਨੂੰ ਉਹਦਾ ਮਾਨਸਿਕ ਲੈਵਲ ਕਿੱਥੇ ਪਹੁੰਚਣਾ ਗਾ ਤੁਹਾਨੂੰ ਆਈਡੀਆ ਵੀ ਹੈਗਾ? ਉਹਦੀ ਜ਼ਿੰਦਗੀ 'ਚ ਉਹਨੂੰ ਕਦੇ ਪੀਸ ਨਹੀਂ ਮਿਲ ਸਕਦੀ। ਵੱਡਾ ਹੋ ਕੇ ਬਹੁਤ ਟਰਨਿੰਗ ਪੁਆਇੰਟ ਆਉਂਦੇ ਆ ਬੰਦੇ ਦੀ ਜ਼ਿੰਦਗੀ 'ਚ, ਜਦੋਂ ਬੰਦਾ ਸਟਰਗਲ ਕਰਨ ਤੁਰਦਾ ਤੇ ਉਹਦੇ ਅਪ ਐਂਡ ਡਾਊਨਸ ਆਉਂਦੀਆਂ ਰਹਿੰਦੀਆਂ ਨੇ। ਉਹਨੂੰ ਕੀਤੇ ਹੋਏ ਬਚਪਨ ਦੇ ਸਸਵੈਂਤੋਂ ਨੂੰ ਅੱਤਿਆਚਾਰ ਨੇ ਕਿੱਥੇ ਜਾ ਕੇ ਕਿੱਡਾ ਵੱਡਾ ਕ੍ਰਿਮੀਨਲ ਬਣਾ ਦਿੱਤਾ, ਤੇ ਅੱਜ ਇਹ ਬੱਚੇ ਨਾਲ ਇਦਾਂ ਕਰ ਰਹੇ ਨੇ। ਉਹ ਅਣਜਾਣ ਅਣਭੋਲਾ ਹੋ ਸਕਦਾ, ਡਰਦਾ ਉਹਨੂੰ ਘੇਰ ਕੇ, ਤੇ ਮੋਟਰਸਾਈਕਲ ਤੇ ਬੈਠੇ ਮੁੰਡੇ ਜਿਹੜੇ ਵੀਡੀਓ ਬਣਾ ਰਹੇ ਨੇ, ਇੱਕ ਇਦਾਂ ਸਿਆਣਾ ਉਹ ਵਾਹਵਾ ਏਜ ਦਾ ਮੁੰਡਾ, ਤੇ ਉਹ ਉਹਦੇ ਨਾਲ ਗਲਤ ਕੰਮ ਕਰ ਰਿਹਾ, ਬੱਚੇ ਨੂੰ ਖਰਾਬ ਕਰ ਰਿਹਾ, ਤੇ ਉਹਦਾ ਰਿਜ਼ਲਟ ਕੀ ਨਿਕਲਣਾ, ਕੌਂਸੀਕੁਐਂਸਸ ਕੀ ਨਿਕਲਣੇ ਐਂਡ ਤੇ ਜਾ ਕੇ, ਜਿੱਦਾਂ ਸਸਵੈਂਤੋ ਦੇ ਨਿਕਲੇ ਨੇ। ਮੈਂ ਸਟੋਰੀ ਟਾ ਨਾਲ ਕਵਰ ਕਰਨ ਦਾ ਸਿਰਫ ਇਹੀ ਮਤਲਬ ਆ, ਮੈਂ ਸਿੱਧੇ ਤਰੀਕੇ ਨਾਲ ਇੰਨੀ ਕੁ ਵੀਡੀਓ ਬਣਾ ਕੇ ਪਾ ਦਿੰਦਾ, ਕਿਸੇ ਦੇ ਕੰਨੀ ਖਬਰ ਨਹੀਂ ਪੈਣੀ ਸੀ ਇਹ। ਤੁਹਾਨੂੰ ਇਹ ਗੱਲ ਸਮਝਾਉਣ ਦਾ ਮੇਰਾ ਮਤਲਬ ਐਡੀ ਵੱਡੀ ਸਟੋਰੀ ਕਵਰ ਕਰਨ ਦਾ ਇਹ ਹੀ ਆ ਵੀ ਜਿਹੜੇ ਇਹ ਬੰਦੇ ਨੂੰ ਜਾਣਦੇ ਆ, ਇਹਦੇ ਪਿੰਡ ਦੇ ਆ, ਇਹਦੇ ਮਾਂ ਪਿਓ ਤੱਕ ਅਪਰੋਚ ਕੀਤੀ ਜਾਵੇ, ਇਹਦੀ ਛਿੱਤਰ ਪਰੇਡ ਕੀਤੀ ਜਾਵੇ ਤੇ ਉਸ ਬੱਚੇ ਨੂੰ ਸਮਝਾਇਆ ਜਾਵੇ ਤੇ ਵੀ ਜੇ ਕੱਲ੍ਹ ਨੂੰ ਕੋਈ ਗੱਲਬਾਤ ਤੈਨੂੰ ਕੋਈ ਤੰਗ ਪਰੇਸ਼ਾਨ ਕਰਦਾ, ਆਪਦੇ ਮਾਂ ਪਿਓ ਨੂੰ ਆ ਕੇ ਦੱਸਣਾ। ਇੱਦਾਂ ਦੇ ਹਾਂ ਕਮੈਂਟ ਕਰਨੇ ਠੀਕ ਹੈ, ਮੈਂ ਤੁਸੀਂ ਮੰਨਿਆ ਤੁਹਾਡੀ ਗੱਲ ਜਾਇਜ਼ ਨੇ, ਤੁਸੀਂ ਪਾਈ ਵੀਡੀਓ, ਪਰ ਮੈਂ ਕੋਸ਼ਿਸ਼ ਕੀਤੀ, ਤੁਸੀਂ ਇੱਦਾਂ ਕਿਹਾ ਵੀ ਤੁਸੀਂ ਉਹ 'ਤੇ ਬੋਲਤਾ, ਕੁੜੀ ਦੇ ਨਾਲ ਖੜ੍ਹ ਗਏ ਅਤੇ ਕੁੜੀ ਹੋਰ ਸਮਾਜ ਦੀਆਂ ਪ੍ਰੋਬਲਮਾਂ ਮੁੱਕ ਗਈਆਂ। ਮੇਰੇ ਵੀਡੀਓ ਪਾਉਣ ਨਾਲ ਜੇ ਅੱਜ ਕਿੰਨਾ ਫਾਇਦਾ ਹੋਇਆ, ਉਹ ਗੱਲ ਮੁੱਦਾ ਉੱਠਿਆ, ਹਾਈਲਾਈਟ ਹੋਇਆ, ਜੇ ਕਿਸੇ ਦਾ ਭਲਾ ਹੋ ਗਿਆ, ਕੋਈ ਹੋ ਰਿਹਾ, ਤੇ ਮੇਰੇ ਲਈ ਤਾਂ ਉਹ ਘਾਟੇ ਦਾ ਸੌਦਾ ਨਹੀਂ ਗਾ। ਰਹੀ ਗੱਲ, ਕੁਛ ਲੋਕ ਉੱਠ ਕੇ ਵੀਡੀਓ ਪਾ ਰਹੇ ਸੀ ਮੇਰੇ ਖਿਲਾਫ, ਉੱਥੇ ਕਹਿ ਰਹੇ ਸੀ ਵਿਊਆਂ ਦੇ ਲਈ ਸ਼ਾਇਦ ਤੈਨੂੰ ਤਾਂ ਪਤਾ ਮੇਰੇ ਬਾਰੇ ਜੋ ਬੋਲ ਰਿਹਾ ਤੂੰ ਮੇਰੇ ਬਾਰੇ, ਤੇ ਮੈਂ ਨਹੀਂ ਚਾਹੁੰਦਾ ਸੀਗਾ ਵੀ ਮੈਂ ਤੈਨੂੰ ਕੋਈ ਰਿਪਲਾਈ ਕਰਾਂ, ਵੀ ਲੋਕ ਉੱਠ ਕੇ ਸਾਡੀਆਂ ਵੀਡੀਓ ਵਾਇਰਲ ਕਰਨ ਲੱਗ ਜਾਣ ਵੀ ਇਹਨਾਂ ਦੀ ਲੜਾਈ ਹੋ ਗਈ ਤੇ ਉਹ ਵਿਚਾਰੀ ਧੀ ਧਿਆਣੀ ਦਾ ਕੇਸ ਵਿੱਚ ਹੀ ਰਹਿ ਜੇ। ਮੈਂ ਚਾਹੁੰਦਾ ਰਿਪਲਾਈ ਕਰਨ ਦਾ। ਮੈਂ ਕੋਈ ਐਡੀ ਉਹ ਨੀਗਾ ਵੀ ਖੋਇਆ ਹੋਇਆ ਉਹ ਨੀਗਾ ਵੀ ਮੈਨੂੰ ਨਾ ਦੱਸਣ ਦੀ ਲੋੜ ਪਵੇ ਮੈਂ ਕੌਣ ਆ। ਕਿਸਾਨੀ ਧਰਨੇ ਵੇਲੇ ਸਿੰਗਾਪੁਰ ਦੇ ਵਿੱਚ ਚਾਰ ਘੰਟੇ ਆ ਮੋਦੀ ਭਗਤ ਅੰਦਰ ਰੱਖੇ ਸੀ ਜੇਲ੍ਹ ਦੇ ਵਿੱਚ। ਮੈਂ ਇਹ ਠੋਕ ਕੇ ਕਹਿਣਾ, ਕੁੜੀ ਕੁੱਟੀ ਸੀ ਉਹਨਾਂ ਨੇ ਆਪਣੀ ਗੁੱਸੇ 'ਚ ਆ ਕੇ ਵੀ ਹਾਂ ਉਹ ਪ- ਪੰਜਾਬ ਵਾਲੇ ਐਂ ਕਰ ਰਹੇ ਨੇ, ਤੇ ਕਹਿੰਦੇ ਉਹਨਾਂ ਨੇ ਕੁੜੀ ਕੁੱਟੀ। ਬਹੁਤ ਸਾਰੇ ਕੇਸ ਇਹੋ ਜਿਹੇ ਨੇ ਜਿਹੜੇ ਮੈਂ ਨਾ ਕੋਈ ਆਪਦੀ ਸਿੰਪਥੀ ਲੈਣ ਲਈ ਆ ਕੇ ਅੱਗੇ ਨਾ ਵੀ ਮੈਂ ਕਰੇ ਨੇ, ਆਹ ਕਰੇ ਨੇ, ਮੈਂ ਕਰੇ ਨੇ, ਲੋਕਾਂ ਤੋਂ ਵਿਊ ਲੈਣ ਲਈ ਨਹੀਂ ਕਰੇ। ਮੈਂ ਕੇਸ ਚੱਕਦਾ ਸੀਗਾ ਤੇ ਨਾਲ ਹੀ ਨਾਲ ਜ਼ਿਆਦਾਤਰ ਮੇਰੀਆਂ ਵੀਡੀਓ ਡਿਲੀਟ ਹੋਈਆਂ ਕਮਿਊਨਿਟੀ ਵਾਇਲੇਸ਼ਨ ਦੇ ਵਿੱਚ ਆ ਕੇ, ਤੇ ਮੈਨੂੰ ਕੋਈ ਪਰਵਾਹ ਨਹੀਂ ਉਹਦੀ, ਮੈਂ ਕਿਹੜਾ ਪੈਸੇ ਲਈ ਕਰਦਾ ਕੁਛ। ਮੇਰਾ ਪੇਜ ਅੱਜ ਤੋਂ ਚਾਰ ਸਾਲ ਪਹਿਲਾਂ ਦਾ ਫੇਸਬੁੱਕ ਦਾ ਪੈਸੇ ਦੇ ਰਿਹਾ। ਮੈਂ ਇੱਕ ਵੀ ਡਾਲਰ ਕੈਸ਼ ਕਰਾਇਆ ਹੋਵੇ ਨਾ, ਕਹਿੰਦੇ ਨਾ ਕਿਸੇ ਨੂੰ ਕੋਈ ਪ੍ਰੋਬਲਮ ਹੋਏ ਦੱਸ ਦੇ, ਤੇ ਮੈਂ ਸਾਰੇ ਪੈਂਡਿੰਗ ਦਿਖਾ ਦੂੰਗਾ ਪਏ ਨੇ। ਪੈਸੇ ਲਈ ਥੋੜੀ ਨਾ ਕਰਨਾ ਹੁੰਦਾ ਸਾਰਾ ਕੁਛ। ਸੈਲਫ ਗਿਲਟ ਹੁੰਦੀ ਹੈ ਨਾ ਜਿਹੜੀ, ਉਹ ਫੀਲ ਨਾ ਹੋਊਗੀ ਮੈਨੂੰ। ਮੈਂ ਵੀਡੀਓ ਪਾਈ, ਮੈਂ ਸਿੱਧੀ ਨਹੀਂ ਉੱਠ ਕੇ ਵੀਡੀਓ ਪਾਤੀ ਸੀ ਕੋਈ। ਮੈਂ ਪਹਿਲਾਂ ਚੈੱਕ ਕੀਤਾ ਵੀ ਕੋਈ ਬੋਲਦਾ ਨਹੀਂ ਬੋਲਿਆ। ਮੈਂ ਗਰੁੱਪਾਂ 'ਚ ਪਾਇਆ ਸਿੰਗਾਪੁਰ ਦੇ, ਸਿਰਫ ਇੱਕ ਬੰਦੇ ਨੇ, ਮੈਂ ਨਾਂ ਨਹੀਂ ਲੈਣਾ, ਧੰਨਵਾਦ ਉਹਦਾ, ਉਹ ਬੰਦੇ ਨੇ ਦੋ ਤਿੰਨ ਕਾਲਾਂ ਕੀਤੀਆਂ, ਕਹਿੰਦਾ ਸਿੱਧੂ ਵੇਟ ਕਰ, ਕਹਿੰਦਾ ਬਾਈ ਚੈੱਕ ਕਰਦੇ ਆਪਾਂ ਕੀ ਚੱਕਰ ਆ, ਕਹਿੰਦਾ ਕੀ ਗੱਲਬਾਤ ਆ, ਤੇ ਹੋਰ ਕਿਸੇ ਨੇ ਕੋਈ ਰਿਪਲਾਈ ਨਹੀਂ ਕਰਿਆ। ਠੀਕ ਆ, ਜਦੋਂ ਕੋਈ ਕਿਸੇ ਦੇ ਹੱਕ 'ਚ ਕੋਈ ਬੋਲ ਪਏ ਫਿਰ ਉੱਥੇ ਲੱਗਦਾ ਵੀ ਕੋਈ ਬਾਹਰੋਂ ਬੋਲ ਰਿਹਾ। ਕਿਉਂ ਬਾਹਰੋਂ ਮੈਂ ਪਾਕਿਸਤਾਨ ਤੋਂ ਬੈਠਾ ਕੋਈ ਬੰਬ ਸੁੱਟਤਾ ਤੁਹਾਡੇ ਤੇ? ਹੱਕ ਸੱਚ ਦੀ ਆਵਾਜ਼ ਉਠਾਈ ਸੀ ਵੀ ਹਾਂ ਕੁੜੀ ਨਾਲ ਧੱਕਾ ਹੋਇਆ, ਗਲਤ ਹੋਇਆ, ਤੇ ਹੁਣ ਵੀ ਐਂਡ ਤਾਈਂ ਖੜਾਂਗੇ ਨਾਲ ਜਦੋਂ ਤੱਕ ਕੋਈ ਉਹ ਨਹੀਂ ਹੁੰਦਾ। ਏਦਾਂ ਹੀ ਉੱਠ ਕੇ ਕਿਸੇ ਨੂੰ ਕੁਝ ਕਹਿ ਦੇਣਾ ਨਾ ਕੋਈ ਹੱਲ ਨਹੀਂ ਹੁੰਦਾ। ਠੀਕ ਹੈ ਭੈਣੇ, ਤੁਸੀਂ ਥੋੜ੍ਹਾ ਜਿਹਾ ਰੂਡਲੀ ਤਰੀਕੇ ਨਾਲ ਅਪਰੋਚ ਕੀਤਾ, ਮੈਂ ਵੀਡੀਓ ਪਾਤੀ, ਮੇਰੇ ਸਿਰ ਤੋਂ ਮੈਨੂੰ ਸੈਲਫ ਗਿਲਟ ਨਹੀਂ ਫੀਲ ਹੋਣੀ। ਵੀਡੀਓ ਵੀ ਮੈਂ ਸੈਲਫ ਗਿਲਟ ਲਈ ਪਾਈ ਆ। ਹਾਲਾਂਕਿ ਇੱਕ ਕੁੜੀ ਨੇ ਇਦਾਂ ਦੀ ਵੀਡੀਓ ਭੇਜੀ, ਮੈਂ ਚੁੱਪ ਕਰ ਗਿਆ ਸੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੈਂ ਇਹ 'ਤੇ ਕੀ ਰਿਐਕਟ ਕਰਾਂ, ਪਰ ਮੈਨੂੰ ਸੈਲਫ ਗਿਲਟ ਨਹੀਂ, ਮੈਂ ਬੋਲਤਾ। ਜੇ ਮੈਂ ਹੋਰ ਮੁੱਦੇ ਉਠਾ ਸਕਦਾ ਤੇ ਬੋਲ ਸਕਦਾ ਉਹਨਾਂ ਤੇ, ਤਾਂ ਆਹ ਵੀ ਮੈਂ ਬੋਲੂੰਗਾ। ਠੀਕ ਹੈ, ਬਾਕੀ ਮਾਫੀ ਚਾਹੁੰਦਾ ਗਾ ਇੱਦਾਂ ਦੀ ਕਵਰੇਜ ਕਰਨੀ ਪਈ, ਤੇ ਸਾਰਿਆਂ ਨੂੰ ਧੰਨਵਾਦ, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ ਜੀ।